ਇਹਦਾ ਡੈਂਪਰ ਵੀ ਚੱਕਿਆ ਜਾਂਦਾ ਪਿੱਛੋਂ ਟਰਾਲੇ ਦਾ।
ਹਾਂਜੀ ਹਾਂਜੀ
ਇਹਦੇ ਪਤੰਦਰ ਨੇ ਨੇਰੀ ਬੰਨਤੀ ਯਾਰ। ਉਹ ਬੱਸ ਮੁੜਿਆ ਭਰਾਵਾ ਮੁੜਿਆ। ਇਹਦਾ ਡੈਂਪਰ ਵੀ ਚੱਕ ਕੇ ਦਿਖਾ ਦੇ ਹੁਣ। ਚੱਕਦੇ ਚੱਕਦੇ, ਸ਼ਾਬਾਸ਼ ਜੀ। ਲੈ ਵਾਹ ਜੀ ਵਾਹ, ਇਹ ਤਾਂ ਜਮਾਂ ਹੀ ਰੀਜਨਲ ਚੀਜ਼ ਬਣਾਈ ਪਈ ਹੈ ਯਾਰ, ਹਨਾ?
ਹਾਂਜੀ, ਇਹ ਐਂ ਲਗਾ ਲਓ ਆਪਣੇ ਕੋਲੇ ਇਸ ਤੋਂ ਵੱਡਾ ਟਰੈਕਟਰ ਵੀ ਹੈਗਾ ਗਾ।
ਇਹ ਤੋਂ ਵੱਡਾ ਵੀ ਹੈਗਾ।
ਹਾਂਜੀ, ਉਹਦੇ 2x2 tyre ਆ ਜਾਂਦੇ ਆ, ਇਹ 4x4 ਹੈ, ਉਹਦੇ 4 ਟਾਇਰ ਆ ਗਏ ਪਿੱਛੇ।
ਅੱਛਾ, ਉਹ ਕਿਤੇ ਜਿਹੜੇ ਹਿਸਾਬ ਨਾਲ ਟਰੈਕਟਰ ਦਿਖਾਈ, ਇਹਨੂੰ ਜਵਾਕਾਂ ਨੂੰ ਖੇਤੀ ਕਰਨ ਨਾ ਲਾ ਦਿਓ, ਮੇਰੇ ਖਿਆਲ 'ਚ ਵੀ ਸਬਜ਼ੀ ਸੁਬਜ਼ੀ ਵੀ ਲਾ ਲਿਆ ਕਰਨਗੇ, ਹਨਾ?
ਉਹ ਦੇਖੋ ਜੀ, ਸਕੂਟਰ ਦੇਖੋ ਤੁਸੀਂ।
ਉਹਦਾ ਭਰਾਵਾ ਮੈਨੂੰ ਐਂ ਲੱਗਦਾ ਗਾ ਉਹ ਤਾਂ ਹੋਊਗਾ 60-70 ਕਿਲੋ weight।
ਆਰਾਮ ਨਾਲ ਜੀ।
ਜੇ ਐਡਾ ਬੰਦਾ ਚਲਾ ਸਕਦਾ ਤਾਂ ਜਵਾਕਾਂ ਥੱਲੇ ਤਾਂ ਦਰਸ਼ਕੋ ਇਹ ਕਦੇ ਵੀ ਨਹੀਂ ਟੁੱਟਦਾ। ਆਪਾਂ ਇਹ ਕਹਿ ਸਕਦੇ ਹਾਂ, ਬਸ ਸੰਭਾਲ ਕੇ ਰੱਖਣ ਦੀ ਲੋੜ ਹੈ ਤੇ ਜਾਂਦਾ ਕਿਤੇ ਨਹੀਂ। ਖਾਸ ਕਰਕੇ ਜਿਹੜੇ ਬੱਚੇ ਇਸ ਵੀਡੀਓ ਨੂੰ ਦੇਖ ਰਹੇ ਆ ਉਹ ਧਿਆਨ ਦੇਣ, ਕਿਉਂਕਿ ਇਹ ਵੀਡੀਓ ਹੈ ਜਿਹੜੇ ਤੁਹਾਡੇ ਮਾਤਾ ਪਿਤਾ ਜਾਂ ਵੱਡੇ ਜਿਹੜੇ ਬੰਦੇ ਆ ਦੇਖ ਰਹੇ ਆ, ਤਾਂ ਉਹ ਵੀਡੀਓ ਨੂੰ ਦੇਖ ਕੇ ਕੱਟਣਗੇ। ਤੁਸੀਂ ਬੱਚਿਆਂ ਨੂੰ ਬੇਨਤੀ ਹੈ ਵੀ ਕੱਟਣ ਨਹੀਂ ਦੇਣੀ ਵੀਡੀਓ, ਕਿਉਂਕਿ ਤੁਹਾਡੇ ਬਹੁਤ ਕੰਮ ਦੀ ਹੈ ਵੀਡੀਓ ਇਹ, ਠੀਕ ਹੈ? ਕਿਉਂਕਿ ਕੰਮ ਦੀ ਕਿਵੇਂ ਹੈ, ਤੁਹਾਡੇ ਵਾਸਤੇ ਖਿਡੌਣੇ, ਟਵਾਏ, ਗੱਡੀਆਂ, ਟਰੈਕਟਰ ਚਲਾਉਣ ਵਾਸਤੇ ਉਹ ਚੀਜ਼ਾਂ ਅੱਜ ਅਸੀਂ ਲੈ ਕੇ ਆਏ ਹਾਂ ਤੇ ਤੁਹਾਡੇ ਮਾਂ ਪਿਓ ਦਾ ਹੋਣਾ ਖਰਚਾ, ਤੇ ਇਸ ਕਰਕੇ ਉਹ ਵੀਡੀਓ ਵਿਚਾਲੋਂ ਕੱਟਣਗੇ ਤੇ ਤੁਸੀਂ ਕੱਟਣ ਨਹੀਂ ਦੇਣੀ, ਸਾਰੀ ਦੇਖ ਲਿਓ ਵੀਡੀਓ। ਤੁਹਾਡੇ ਵਾਸਤੇ ਬਹੁਤ ਕੰਮ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੇ ਆਪਾਂ ਲੈ ਕੇ ਆਏ ਹਾਂ ਅੱਜ ਬੱਚਿਆਂ ਵਾਸਤੇ ਸਪੈਸ਼ਲੀ ਇਹ ਜਿਹੜੇ ਖਿਡੌਣੇ, ਖਿਡੌਣੇ ਨਹੀਂ ਕਹਿ ਸਕਦੇ ਇਹਨੂੰ, ਵੱਡੀਆਂ ਗੱਡੀਆਂ ਹੀ ਆ, ਕਿਉਂਕਿ ਜੇ ਮਾਂ ਪਿਓ 25 25 30 30 40 40 ਲੱਖ ਦੀਆਂ ਗੱਡੀਆਂ ਚਲਾ ਸਕਦੇ ਆ ਤਾਂ ਬੱਚਿਆਂ ਨੂੰ ਵੀ 10 10 20 20 ਹਜ਼ਾਰ ਦੇ ਖਿਡੌਣੇ ਲੈ ਕੇ ਦੇ ਸਕਦੇ ਆ, ਉਹਨਾਂ ਦਾ ਵੀ ਇਸ ਚੀਜ਼ ਤੇ ਜਿਹੜਾ ਹੱਕ ਹੈ। ਤਾਂ ਇੱਥੇ ਇਹ ਗੱਡੀਆਂ ਜਿਹੜੀਆਂ ਖੜੀਆਂ ਆ, ਟਰੈਕਟਰ ਜਿਹੜੇ ਖੜੇ ਆ, ਸਕੂਟਰ ਖੜੇ ਆ, ਗੱਡੀਆਂ ਖੜੀਆਂ, ਤਾਂ ਇੱਥੋਂ ਦੇ ਆਪਣੇ ਨਾਲ ਓਨਰ ਹੈ ਜਿਹੜੇ ਮੌਜੂਦ ਹੈ। ਤੇ ਤੁਹਾਨੂੰ ਸਭ ਤੋਂ ਪਹਿਲਾਂ ਇਹਦੀ ਲੋਕੇਸ਼ਨ ਦੱਸ ਦਈਏ, ਕਿਉਂਕਿ ਵੀਡੀਓ ਕੱਟਣ ਤੋਂ ਪਹਿਲਾਂ ਪਹਿਲਾਂ ਇਹ ਲੋਕੇਸ਼ਨ ਪਤਾ ਲੱਗ ਜਾਂਦਾ, ਰੌਲਾ ਰੂਲਾ ਪਾ ਕੇ ਵੀ ਜਵਾਕ ਆ ਜਾਂਦਾ। ਇਹ ਹੈਗੇ ਜੀ ਆਪਣਾ ਸਰਸਾ–ਮਾਨਸਾ ਰੋਡ, sardulgarh, ਬਾਲਾ ਜੀ ਮੋਟਰ ਲਹਿਰੀ ਵਾਲਿਆਂ ਦਾ ਇਲੈਕਟ੍ਰੋਨਿਕ ਸਕੂਟਰੀਆਂ ਦਾ ਸ਼ੋਰੂਮ, ਉੱਥੇ ਇਹ ਲੋਕੇਸ਼ਨ ਹੈ, ਉੱਥੇ ਖਿਡੌਣੇ ਜਿਹੜੇ ਮਿਲਦੇ ਆ ਤੇ ਆਪਣੇ ਨਾਲ ਇੱਥੋਂ ਦੇ ਓਨਰ ਮੌਜੂਦ ਹੈ। ਸਵਾਗਤ ਹੈ ਜੀ ਤੁਹਾਡਾ। ਸਭ ਤੋਂ ਪਹਿਲਾਂ ਇਹਨਾਂ ਖਿਡੌਣਿਆਂ ਬਾਰੇ ਦੱਸੋ ਕਰਾਂ, ਬੱਚਿਆਂ ਦੇ ਮਤਲਬ ਲਾਈਟਾਂ ਫਾਈਟਾਂ ਜਿਹੀਆਂ ਜਗੀਆਂ ਨੇ, ਬੜੇ ਸੋਹਣੇ ਲੱਗਦੇ ਆ, ਹਨਾ?
ਹਾਂਜੀ,
ਹਾਂ, ਤੇ ਇਹ ਕਿੰਨੇ ਸਾਲ ਦਾ ਬੱਚਾ ਇਹਨਾਂ ਨੂੰ ਚਲਾ ਸਕਦਾ, ਕਿੰਨੀ ਏਜ ਦੇ ਤੋਂ ਸ਼ੁਰੂ ਹੁੰਦੇ ਇਹ?
ਇਹ ਐਵੇਂ ਲਗਾ ਲਓ ਜੀ 2-3 ਸਾਲ ਤੋਂ ਲੈ ਕੇ 10-12 ਸਾਲ ਦਾ ਬੱਚਾ ਚਲਾ ਸਕਦਾ ਹੈ। ਆਪਣੇ ਕੋਲੇ ਐਂ ਲਗਾ ਲਓ 1000 ਤੋਂ 1500 ਦੀ ਰੇਂਜ
ਠੀਕ ਹੈ, ਤੇ 25-30 ਹਜ਼ਾਰ ਤੱਕ ਹੈ।
ਇਹ 1500 ਤੋਂ ਸਟਾਰਟਿੰਗ ਹੋ ਕੇ ਸਾਡੇ ਕੋਲ 25-30 ਹਜ਼ਾਰ ਤੱਕ ਦੇ ਟੋਏ ਨੇ ਹਰ ਟਾਈਮ ਹੁੰਦੇ ਆ ਆਪਣੇ ਕੋਲੇ।
ਤੱਕ ਤੋਂ ਸਟਾਰਟ ਹੋ ਜਾਂਦਾ ਖਿਡੌਣੇ ਤੇ 20 ਤੋਂ 25 ਹਜ਼ਾਰ ਦੀ ਰੇਂਜ ਤੱਕ ਆਪਣੇ ਕੋਲ ਅਵੇਲੇਬਲ ਨੇ ਇਸ ਟਾਈਮ ਤੇ।
ਅੱਛਾ, ਨਹੀਂ 10-12 ਸਾਲ ਦਾ ਜਵਾਕ ਕਹਿੰਦਾ ਵੇਟ ਉਹਦਾ ਵਾਹਵਾ ਹੋ ਜਾਂਦਾ, ਕਿਤੇ ਊਂ ਨਾ
ਕੋਈ
ਐ ਤੁਸੀਂ ਪ੍ਰਾਈਸ
ਖਿੰਡ ਜੇ।
ਗੱਲ ਨਹੀਂ ਜੀ, ਮੈਂ ਖੁਦ ਚਲਾ ਕੇ ਦਿਖਾ ਦਿੰਦਾ, ਮੈਂ 18 ਸਾਲਾਂ ਦਾ।
ਰੇਟ ਦੱਸਣੀ ਲੋੜ ਨਹੀਂ ਵੀ ਇਹਦਾ ਆਹ, ਇਹਦਾ ਹੈ।
ਅੱਛਾ, ਆਪਣੇ ਕੋਲ ਹੈਗਾ ਮੁੰਡਾ ਕੋਈ?
ਹਾਂਜੀ,
ਚੱਲ ਤੁਸੀਂ ਤਾਂ ਕਾਹਨੂੰ ਚਲਾਉਣਾ, ਮੁੰਡਾ ਹੈਗਾ ਕੋਈ ਚਲਾਉਣ ਵਾਲਾ?
ਮੁੰਡਾ ਹੈਗਾ ਜੀ, ਮੁੰਡਾ ਚਲਾ ਕੇ ਦਿਖਾ ਦਿੰਦਾ, ਮੋਟਰਸਾਈਕਲ ਚਲਾ ਕੇ ਦਿਖਾ ਦਿੰਦਾ।
ਲੈ ਵੀ ਆ ਜਾ ਕਰਾਂ, ਪਹਿਲਾਂ ਚਲਾ ਕੇ ਦਿਖਾ ਤੂੰ ਇਹਨਾਂ ਨੂੰ ਯਾਰ। ਠੀਕ ਹੈ, ਲੈ ਭਾਈ ਲੇਡੀਜ਼ ਨੂੰ ਵੀ ਫਾਇਦਾ ਹੋ ਗਿਆ ਜੀ, ਸਬਜ਼ੀ ਸੂਜੀ ਮਾੜਾ ਮੋਟਾ ਕੋਈ ਦੁੱਧ ਦੱਧ ਲਿਆਉਣਾ ਨੇੜੇ ਤੋਂ ਘਰਾਂ ਚੋਂ ਫੜ ਲਿਆਊਗਾ ਜਵਾਕ ਵੀ ਜਾ ਕੇ, ਸਕੂਟਰ ਦੇ ਲਾਲਚ ਨਾਲ ਹੀ ਵਗ ਜੂਗਾ। ਅੱਛਾ, ਤੇ ਆਹ ਗੱਡੀਆਂ ਮੋਟਰਸਾਈਕਲ ਇਹ ਵੀ ਹੈਵੀ ਬੰਦਾ ਚਲਾ ਸਕਦਾ?
ਸਾਰੇ ਹੈਵੀ ਹੈ ਜੀ, ਪੂਰਾ ਮਤਲਬ ਟੌਪ ਕੁਆਲਿਟੀ ਦੀ ਵੀਡੀਓ ਹੈ ਆਪਣੀ।
ਅੱਛਾ, ਤੇ ਆਹ ਜਿਵੇਂ ਟਰੈਕਟਰ ਖੜਾ ਗਾ?
ਇਹ ਵੀ ਚਲਾ ਸਕਦਾ ਹੈ ਜੀ।
ਅੱਛਾ, ਇਹ ਤਾਂ ਟਰੈਕਟਰ ਹੂਬਹੂ ਜਮਾ ਯਾਰ ਰੀਜਨਲ ਹੀ ਬਣਾਤਾ। ਵਾਹ ਜੀ ਵਾਹ।
ਇਹਦਾ ਡੈਂਪਰ ਵੀ ਚੱਕਿਆ ਜਾਂਦਾ ਪਿੱਛੋਂ ਟਰਾਲੇ ਦਾ।
ਹਾਂਜੀ ਹਾਂਜੀ
ਇਹਦੇ ਪਤੰਦਰ ਨੇ ਨੇਰੀ ਬੰਨਤੀ ਯਾਰ। ਉਹ ਬੱਸ ਮੁੜਿਆ ਭਰਾਵਾ ਮੁੜਿਆ। ਇਹਦਾ ਡੈਂਪਰ ਵੀ ਚੱਕ ਕੇ ਦਿਖਾ ਦੇ ਹੁਣ। ਚੱਕਦੇ ਚੱਕਦੇ, ਸ਼ਾਬਾਸ਼ ਜੀ। ਲੈ ਵਾਹ ਜੀ ਵਾਹ, ਇਹ ਤਾਂ ਜਮਾਂ ਹੀ ਰੀਜਨਲ ਚੀਜ਼ ਬਣਾਈ ਪਈ ਹੈ ਯਾਰ, ਹਨਾ?
ਹਾਂਜੀ, ਇਹ ਐਂ ਲਗਾ ਲਓ ਆਪਣੇ ਕੋਲੇ ਇਸ ਤੋਂ ਵੱਡਾ ਟਰੈਕਟਰ ਵੀ ਹੈਗਾ ਗਾ।
ਇਹ ਤੋਂ ਵੱਡਾ ਵੀ ਹੈਗਾ।
ਹਾਂਜੀ, ਉਹਦੇ 2x2 tyre ਆ ਜਾਂਦੇ ਆ। ਇਹ 4x4 ਹੈ, ਉਹਦੇ 4 ਟਾਇਰ ਆ ਗਏ ਪਿੱਛੇ।
ਅੱਛਾ ਅੱਛਾ, ਉਹ ਕਿਤੇ ਜਿਹੜੇ ਹਿਸਾਬ ਨਾਲ ਟਰੈਕਟਰ ਦਿਖਾਈ ਇਹਨੇ ਜਵਾਕਾਂ ਨੂੰ ਖੇਤੀ ਕਰਨ ਨਾ ਲਾ ਦਿਓ, ਮੇਰੇ ਖਿਆਲ 'ਚ ਵੀ ਸਬਜ਼ੀ ਸੁਬਜ਼ੀ ਵੀ ਲਾ ਲਿਆ ਕਰਨਗੇ, ਹਨਾ?
ਉਹ ਦੇਖੋ ਜੀ, ਸਕੂਟਰ ਦੇਖੋ ਤੁਸੀਂ।
ਉਹਦਾ ਭਰਾਵਾ ਮੈਨੂੰ ਐਂ ਲੱਗਦਾ ਗਾ ਉਹ ਤਾਂ ਹੋਊਗਾ 60-70 ਕਿਲੋ weight।
ਆਰਾਮ ਨਾਲ ਜੀ।
ਜੇ ਐਡਾ ਵੱਡਾ ਚਲਾ ਸਕਦਾ ਤਾਂ ਜਵਾਕਾਂ ਥੱਲੇ ਤਾਂ ਦਰਸ਼ਕੋ ਇਹ ਕਦੇ ਵੀ ਨਹੀਂ ਟੁੱਟਦਾ। ਆਪਾਂ ਇਹ ਕਹਿ ਸਕਦੇ ਹਾਂ, ਬਸ ਸੰਭਾਲ ਕੇ ਰੱਖਣ ਦੀ ਲੋੜ ਹੈ ਤੇ ਜਾਂਦਾ ਕਿਤੇ ਨਹੀਂ। ਮਤਲਬ ਜਵਾਕ ਦੇ ਜਵਾਕ ਵੀ ਚਲਾ ਲੈਣਗੇ ਤੇ ਇਹ ਜਿਉਂਦਾ ਤਿਉਂ ਹੀ ਰਹਿਣਾ। ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਨਾਲ ਹੈਵੀ ਮਟੀਰੀਅਲ ਇਹਦੇ ਵਿੱਚ ਲੱਗਿਆ ਹੋਇਆ ਹੈ। ਅੱਛਾ, ਇਹ ਆਪਣੇ ਜੇ ਰੇਂਜ ਦੀ ਗੱਲ ਕਰੀਏ ਤਾਂ ਕਿੱਥੋਂ ਕੁ ਤੋਂ ਸ਼ੁਰੂ ਹੋ ਜਾਂਦੇ ਆ?
ਇਹ ਐਂ ਲਗਾ ਲਓ ਜੀ, 1000 ਤੋਂ ਲੈ ਕੇ 20-25 ਹਜ਼ਾਰ ਦੀ ਰੇਂਜ ਤੱਕ ਹੈ ਆਪਣੇ ਕੋਲੇ।
ਆਪਣੇ ਕੋਲੇ ਅਵੇਲੇਬਲ ਹੈਗੇ ਆ, ਸਟਾਕ ਹੈਗਾ?
ਸਾਰਾ ਟਾਈਮ ਰਹਿੰਦੇ ਆ ਆਪਣੇ ਕੋਲੇ, 1000 ਤੋਂ ਸਟਾਰਟ ਹੋ ਜਾਂਦਾ। ਹਾਂਜੀ, ਸਟਾਕ ਆਪਣੇ ਕੋਲ ਫੁੱਲ ਹੈ ਜੀ।
ਅੱਛਾ, ਬਾਕੀ ਦੇਖੋ ਆ ਦਰਸ਼ਕੋ ਗੱਡੀਆਂ ਵੀ ਹੈਗੀਆਂ ਆ, ਤੁਸੀਂ ਦੇਖ ਸਕਦੇ ਹੋ ਸਾਰੀਆਂ ਗੱਡੀਆਂ ਆ ਗਈਆਂ, ਮੋਟਰਸਾਈਕਲ ਆ ਗਿਆ। ਆ ਸਾਡੀਆਂ ਧੀਆਂ ਵਾਸਤੇ ਸਪੈਸ਼ਲੀ ਆ ਦੇਖੋ ਪਿੰਕ ਰੰਗ ਦਾ ਸਕੂਟਰ ਹੈ ਜਿਹੜਾ, ਸਕੂਟਰੀ ਹੁੰਦੀ ਹੈ ਨਾ ਜਿਹੜੀ, ਉਹ ਸਕੂਟਰੀ ਪਿੰਕ ਰੰਗ ਦੀ ਕਰਤੀ ਬਸ ਬੱਚਿਆਂ ਵਾਸਤੇ ਇਹ। ਤੇ ਬਾਕੀ ਆਹ ਛੋਟੇ ਖਿਡੌਣੇ ਕਰਤੇ। ਆਹ ਸਟਾਕ ਪਿਆ ਗਾ ਇੱਧਰ, ਠੀਕ ਹੈ, ਤੇ ਉਹ ਪਿੱਛੇ ਹੈ ਜਿਹੜਾ ਉਹ ਵੀ ਸਟਾਕ ਪਿਆ ਗਾ, ਸਾਰਾ ਸਟਾਕ ਹੈ ਜਿਹੜਾ ਵਾਧੂ ਹੈ। ਤੇ ਬਾਕੀ ਜਿਹੜਾ ਹੋਰ ਜਿਹੜਾ ਸਟਾਕ ਹੈ ਉਹ ਗੋਦਾਮ ਦੇ ਵਿੱਚ ਹੈਗਾ। ਗੋਦਾਮ ਹੈ ਜਿਹੜਾ ਬਾਈਆਂ ਦਾ ਫੁੱਲ ਹੈ, ਭਰਿਆ ਹੋਇਆ, ਕੋਈ ਸਟਾਕ ਦੀ ਕਮੀ ਨਹੀਂ ਹੈਗੀ। ਤੁਸੀਂ ਆਓ ਤੇ ਲੈ ਜਾਓ ਇੱਥੋਂ। ਤੇ ਇੱਕ ਚੀਜ਼ ਹੋਰ ਦੱਸ ਦਈਏ, ਬਾਈਆਂ ਦਾ ਇਲੈਕਟ੍ਰੋਨਿਕ ਸਕੂਟਰ ਦਾ ਸ਼ੋਰੂਮ ਵੀ ਹੈਗਾ ਤੇ ਲੋਹੜੀ ਕਰਕੇ ਉਸ ਤੇ ਵੀ ਸਪੈਸ਼ਲ ਡਿਸਕਾਊਂਟ ਚੱਲ ਰਿਹਾ, ਉਹ ਵੀ ਆਓ ਆਓ ਤੇ ਖਰੀਦੋ। ਤੇ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਤੇ ਬਾਕੀ ਬਾਈ ਨੂੰ ਆਪਾਂ ਐਡਰੈਸ ਪੁੱਛ ਲੈਂਦੇ ਹਾਂ। ਐਡਰੈਸ ਆਪਣਾ ਦੱਸ ਦਿਓ ਜੀ।
ਆਪਣਾ ਜੀ ਬਾਲਾਜੀ ਮੋਟਰ, ਸਿਰਸਾ ਰੋਡ ਤੇ ਲਹਿਰੀ ਵਾਲਿਆਂ ਦਾ ਸ਼ੋਰੂਮ। ਫੋਨ ਨੰਬਰ ਆਪਣਾ ਹੈਗਾ ਜੀ 9256130116।
ਇਸ ਨੰਬਰ ਤੇ ਇਨਕੁਆਇਰੀ ਲੈ ਸਕਦੇ?
ਹਾਂਜੀ, ਕਦੋਂ ਮਰਜ਼ੀ ਫੋਨ ਕਰੋ, ਆਪਾਂ ਸਾਰਾ ਟਾਈਮ ਫੋਨ ਚੱਕਾਂਗੇ ਤੁਹਾਡਾ।
ਠੀਕ ਹੈ ਜੀ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਇਨਕੁਆਇਰੀ ਜਿਹੜੀ ਲੈ ਸਕਦੇ ਹੋ। ਤੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਆਓ ਤੇ ਇਹ ਬੱਚਿਆਂ ਦੇ ਖਿਡੌਣੇ ਜਿਹੜੇ ਖਰੀਦੋ, ਤਾਂ ਕਿ ਤੁਹਾਡੇ ਬੱਚੇ ਵੀ ਜਿਹੜਾ ਇਸ ਲੋਹੜੀ ਦੇ ਤਿਉਹਾਰ ਦਾ ਆਨੰਦ ਹੈ ਜਿਹੜਾ ਮਾਣ ਸਕਣ। ਤੇ ਆਪਾਂ ਚੱਲਦੇ ਅੱਗੇ ਕਿਸੇ ਹੋਰ ਵੀਡੀਓ ਦੇ ਨਾਲ ਮਿਲਦੇ ਹਾਂ। ਤੇ ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।